ਤੇ ਉਹਦੇ ਵਿੱਚ ਸਾਨੂੰ ਇਹ ਪਤਾ ਲੱਗਾ ਵੀ ਪਿਛਲੇ ਕਈ ਦਹਾਕੇ ਤੋਂ ਜਾਂ ਪਿਛਲੇ ਕਿਸੇ ਟਾਈਮ ਤੋਂ ਇੱਥੇ ਸਾਦਿਕ ਏਰੀਏ 'ਚ ਜਿਹੜੀਆਂ ਲਗਾਤਾਰ ਕੋਈ ਵਾਰਦਾਤ ਹੋਈਆਂ ਨੇ, ਕਿਸੇ ਦੀ ਖੋਹ ਹੋਈ ਹੈ ਜਾਂ ਚੋਰੀ ਹੋਈ, ਉਹਦੇ ਵਿੱਚ ਇਸ ਇਕੱਠ ਤੋਂ ਇਹ ਪਤਾ ਲੱਗਦਾ ਵੀ ਸਾਡੇ ਕਿਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿਤੇ ਕੋਈ ਕਮੀ ਰਹਿ ਗਈ ਹੈ। ਤੇ ਅਸੀਂ ਉਹ ਵਿਸ਼ਵਾਸ ਦਿਵਾਉਂਦੇ ਹਾਂ, ਜਿਹੜੀਆਂ ਸਾਡੀਆਂ ਕਮੀ ਹੈ ਜਾਂ ਜਿਹੜੀਆਂ ਚੋਰੀਆਂ ਟਰੇਸ ਨਹੀਂ ਹੋਈਆਂ, ਤੇ ਉਹਨੂੰ ਅਸੀਂ ਜਿਹੜਾ ਚੰਦ ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਉਹਦਾ ਜਿਹੜਾ ਰਿਜ਼ਲਟ ਸਾਹਮਣੇ ਆਏਗਾ ਵੀ ਇਹਦੇ ਜਿਹੜੇ ਮੇਨ ਤਾਂ ਹੁੰਦਾ ਵੀ ਜਿਹੜੇ ਚੋਰੀਆਂ ਕਰਨ ਵਾਲੇ ਬੜੇ ਛੋਟੇ ਇਹ ਇੱਕ ਅਮਲੀ ਜਾਂ ਛੋਟੇ ਚੋਰ ਹੁੰਦੇ ਨੇ, ਪਰ ਕਈ ਵਾਰ ਸਾਡੇ ਵੱਲੋਂ ਵੀ ਲਾਪਰਵਾਹੀ ਇਥੋਂ ਜਿਹੜਾ ਇਕੱਠ ਹੋਇਆ ਇਸ ਮਤਲਬ ਤੁਹਾਡਾ ਜਿਹੜਾ ਰੋਸ ਹੈ ਉਹਦੇ 'ਚ ਇੱਥੋਂ ਪਤਾ ਲੱਗਦਾ ਹੈ ਵੀ ਪੁਲਿਸ ਵੱਲੋਂ ਕਿਤੇ ਨਾ ਕਿਤੇ ਕੋਈ ਕਮੀ ਹੈ। ਉਹ ਅਸੀਂ ਕਮੀ ਜਿਹੜੀ ਅੱਜ ਅਸੀਂ ਨੋਟ ਕਰ ਲਈ, ਐਸਐਸਪੀ ਸਾਹਿਬ ਦੇ ਧਿਆਨ 'ਚ, ਐਸਐਸਪੀ ਸਾਹਿਬ ਨੇ ਮੈਨੂੰ ਭੇਜਿਆ ਹੈ ਵੀ ਜਿਹੜਾ ਸਾਦਿਕ ਦੇ ਜਿਹੜੇ ਮੋਹਤਬਰ ਇੰਨੇ ਪਤਵੰਤੇ ਸੱਜਣ ਇਕੱਠੇ ਹੋਏ ਨੇ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹਨੂੰ ਚੰਦ ਦਿਨਾਂ ਦੇ ਵਿੱਚ ਵਿੱਚ ਅਸੀਂ ਉਹ ਚੋਰੀਆਂ ਟਰੇਸ ਕਰਾਂਗੇ। ਮੇਨ ਗੱਲ ਟਰੇਸ ਕਰਨ ਦਾ, ਟਰੇਸ ਤਾਂ ਅਸੀਂ ਹਰ ਕ੍ਰਾਈਮ ਹੀ ਟਰੇਸ ਕਰਦੇ ਹਾਂ ਵੀ ਜਿਹੜਾ ਕ੍ਰਾਈਮ ਹੋ ਜਾਂਦਾ ਹੈ। ਤਾਂ ਮੇਨ ਸਾਡੀ ਡਿਊਟੀ ਇਹ ਵੀ ਇਹ ਕ੍ਰਾਈਮ ਹੋਵੇ ਹੀ ਨਾ, ਵੀ ਜਿਹੜਾ ਕ੍ਰਾਈਮ ਹੈ ਜਾਂ ਚੋਰੀਆਂ ਜਾਂ ਖੋਹਾਂ ਨੇ ਇਹ ਨਾ ਹੋਏ, ਕਿਉਂਕਿ ਸਾਡੀ ਫਰੀਦਕੋਟ ਪੁਲਿਸ ਦਾ ਹੁਣ ਤੱਕ ਜਿਹੜਾ ਪੰਜਾਬ ਲੈਵਲ ਤੇ ਅਸੀਂ ਪਹਿਲੇ ਦੋਵਾਂ ਤਿੰਨਾਂ ਜ਼ਿਲ੍ਹਿਆਂ 'ਚ ਆਉਣੇ ਆ। ਜੇ ਜਿਹੜਾ ਡਾਟਾ ਬਣਦਾ ਪੰਜਾਬ ਦਾ ਹਮੇਸ਼ਾ ਹੀ ਉਹਦੇ 'ਚ ਅਸੀਂ ਪਹਿਲੇ ਦੋਵਾਂ ਤਿੰਨਾਂ ਦਿਨਾਂ ਉੱਤੇ ਆਉਣੇ ਆ, ਪਹਿਲੇ ਤਿੰਨਾਂ ਟੀਮਾਂ 'ਚ ਵੀ ਉਹਨਾਂ ਚੋਰੀਆਂ ਟਰੇਸ ਕਰਨ ਦਾ ਜਾਂ ਕੰਟਰੋਲ ਕਰਨ ਦਾ, ਜਾਂ ਸਾਡੇ ਜਿਹੜਾ ਇਸ ਟਾਈਮ ਜਿਹੜਾ ਪੂਰਾ ਕੰਟਰੋਲ ਜਿਹੜਾ ਅਸੀਂ ਪਹਿਲੇ ਪੰਜਾਬ 'ਚ ਤੀਜੇ ਨੰਬਰ ਤੇ ਆਉਣੇ ਆ ਕ੍ਰਾਈਮ ਦੇ ਵਿੱਚ, ਵੀ ਕ੍ਰਾਈਮ ਅਸੀਂ ਵੀ ਇੰਨਾ ਕੰਟਰੋਲ ਕੀਤਾ ਹੈ। ਪਰ ਸਾਨੂੰ ਅੱਜ ਇੱਥੇ ਮਹਿਸੂਸ ਹੁੰਦਾ ਹੈ ਵੀ ਕਿ ਸਾਡਾ ਸਾਦਿਕ ਏਰੀਏ ਦੇ ਵਿੱਚ ਕੋਈ ਨਾ ਕੋਈ ਸਾਡੀ ਕੋਈ ਕਿਤੇ ਸਾਡੀ ਕਮਜ਼ੋਰੀ ਹੈ ਤੇ ਉਸ ਕਮਜ਼ੋਰੀ ਨੂੰ ਅਸੀਂ ਦੂਰ ਕਰ ਲਾਂਗੇ। ਇਹ ਸਾਨੂੰ ਥੋੜ੍ਹਾ ਦਿਨਾਂ ਦਾ ਟਾਈਮ ਦਿਓ ਤੇ ਮੈਂ ਇਹ ਵਿਸ਼ਵਾਸ ਦਵਾਉਣਾ ਅੱਗੇ ਤੋਂ ਵੀ ਇਹ ਨਹੀਂ ਹੋਏਗਾ। ਤੁਹਾਡੇ ਸਾਹਮਣੇ ਵੀ ਜਿਹੜਾ ਵੀ ਕੋਈ ਬੰਦਾ ਸਾਨੂੰ ਫੜਿਆ ਜਾਏਗਾ, ਤੁਹਾਨੂੰ ਦੇਖੋ ਸਾਡੇ ਕੋਲ ਹਰ ਤਰ੍ਹਾਂ ਦੀ ਸਜ਼ਾ ਦਾ ਪ੍ਰਸ਼ਾਸਨ ਨੇ ਤਾਂ ਦੇਣੀ ਦੇਣੀ, ਜੱਜਾਂ ਨੇ ਦੇਣੀ ਦੇਣੀ, ਸਾਡੇ ਕੋਲ ਆਪਦੇ ਕੋਲ ਵੀ ਹੈ ਸਿਸਟਮ, ਕਿਉਂਕਿ ਅਸੀਂ ਜਿੰਨਾ ਵੀ ਉੱਥੇ ਫਰੀਦਕੋਟ ਹੁਣ ਤੱਕ ਕੀਤਾ ਹੈ, ਜਿਹਨੇ ਜਿਹੋ ਜਿਹਾ ਕ੍ਰਾਈਮ ਕੀਤਾ ਸੀ ਪਹਿਲਾਂ ਉਹਨੂੰ ਆਪਦੇ ਵੱਲੋਂ ਸਜ਼ਾ ਦਿੱਤੀ ਹੈ। ਠੀਕ ਹੈ, ਸੋ ਮੈਨੂੰ ਹੁਣ ਇੰਨਾ ਨਹੀਂ ਸੀ ਪਤਾ ਵੀ ਇਹ ਸਾਦਿਕ ਏਰੀਏ ਦੇ ਵਿੱਚ ਵੀ ਇਸ ਲੈਵਲ ਤੇ ਕ੍ਰਾਈਮ ਹੋ ਗਿਆ ਹੈ, ਵੀ ਸੁਨੇਹਾ ਨਹੀਂ ਗਿਆ ਉਹਨਾਂ ਚੋਰਾਂ ਨੂੰ ਜਾਂ ਉਹਨਾਂ ਲੁਟੇਰਿਆਂ ਨੂੰ, ਤੇ ਬਹੁਤ ਜਲਦੀ ਅਸੀਂ ਉਹਨਾਂ ਨੂੰ ਸੁਨੇਹਾ ਦੇ ਦਾਂਗੇ। ਤੁਹਾਡੇ ਸਾਹਮਣੇ ਜਿਹੜਾ ਵੀ ਕੋਈ ਹੈ, ਜਿੰਨੀ ਸਾਡੇ ਵੱਲੋਂ ਸਖਤ ਸਖਤ ਜਿਹੜਾ ਐਕਸ਼ਨ ਲਿਆ ਜਾਊ, ਇਹ ਲਵਾਂਗੇ ਉਹਨਾਂ ਤੇ। ਪਲੀਜ਼ ਇੱਕ ਵਾਰੀ ਸਾਨੂੰ ਮੌਕਾ ਦਿਓ, ਸਾਡੇ ਪੁਲਿਸ ਨੂੰ, ਸਾਡੇ ਐਸਐਸਪੀ ਸਾਹਿਬ ਦੇ ਧਿਆਨ 'ਚ ਵੀ ਆਪਾਂ ਜਲਦੀ ਤੋਂ ਜਲਦੀ ਇਹਨੂੰ ਤੁਹਾਡੀਆਂ ਜਿਹੜੀਆਂ ਰਹਿੰਦੀਆਂ ਚੋਰੀਆਂ ਟਰੇਸ ਕਰਕੇ ਤੇ ਇਸ ਤੋਂ ਬਾਅਦ ਜਿਹੜੀ ਬਿਲਕੁਲ ਤੁਹਾਨੂੰ ਪਤਾ ਲੱਗੇਗਾ ਵੀ ਸਾਦਿਕ ਏਰੀਏ 'ਚ ਸ਼ਾਂਤੀ ਹੈ, ਕਿਉਂਕਿ ਅਸੀਂ ਹੁਣ ਇੱਕ ਬਹੁਤ ਛੋਟਾ ਕਸਬਾ ਹੈ, ਸਾਨੂੰ ਇਹਦੇ ਵਿੱਚ ਪੀਸੀਆਰ ਚਲਾਉਣ ਵਾਸਤੇ ਵੀ ਕੋਈ ਪੀਸੀਆਰ ਇੱਕ ਹੁੰਦਾ ਰਾਤ ਨੂੰ ਪੈਟਰੋਲਿੰਗ, ਕਿਉਂਕਿ ਇੱਥੇ ਦੇਖਿਆ ਵੀ ਇੱਥੇ ਪੈਟਰੋਲਿੰਗ ਦੀ ਸੁਵਿਧਾ ਨਹੀਂ ਹੈਗੀ, ਰਾਤ ਨੂੰ ਪੈਟਰੋਲਿੰਗ ਨਹੀਂ ਹੁੰਦੀ। ਤੇ ਅਸੀਂ ਇੱਥੇ ਹੁਣ ਉਹ ਇੱਕ ਕੱਲ੍ਹ ਜਾਂ ਪਰਸੋਂ ਤੋਂ ਹੀ ਸ਼ੁਰੂ ਕਰ ਦਾਂਗੇ ਪੈਟਰੋਲਿੰਗ, ਕਿਉਂਕਿ ਆਪਣੀਆਂ ਚਾਰ ਸੜਕਾਂ ਨੇ, ਕੋਈ ਵੱਡਾ ਏਰੀਆ ਨਹੀਂ ਹੈਗਾ ਇੱਥੇ, ਕਿਉਂਕਿ ਇੱਕ ਮੋਟਰਸਾਈਕਲ ਉਹਨੂੰ ਸਾਰੇ ਏਰੀਆ ਨੂੰ ਕਵਰ ਕਰ ਸਕਦਾ ਹੈ ਵੀ ਜੇ ਲਗਾਤਾਰ ਰਾਤ ਨੂੰ ਚੱਲਦਾ, ਤੇ ਅਸੀਂ ਉਹ ਵੀ ਪੈਟਰੋਲਿੰਗ ਵਾਲਾ ਕੰਮ ਵੀ ਸ਼ੁਰੂ ਕਰ ਦਿੰਦੇ ਹਾਂ ਤੇ ਤੁਹਾਨੂੰ ਬਹੁਤ ਪੋਜ਼ਿਟਿਵ ਤੁਹਾਨੂੰ ਰਿਜ਼ਲਟ ਮਿਲੇਗਾ ਬਹੁਤ ਥੋੜ੍ਹੇ ਟਾਈਮ 'ਚ ਹੀ। ਤੇ ਇਸ ਲਈ ਅੱਜ ਅਸੀਂ ਬੈਠੇ ਹਾਂ, ਸਾਰੇ ਭਰਾਵਾਂ ਦਾ ਬਹੁਤ ਬਹੁਤ ਸਤਿਕਾਰ।
ਸਰ, ਸਾਨੂੰ ਨਾ ਜੀ ਘੱਟੋ ਘੱਟ ਦੋ ਪੀਸੀਆਰ ਚਾਹੀਦੇ ਆ। ਏਰੀਆ ਨਾ ਜੀ, ਜਦੋਂ ਅਫਸਰ ਡਿਊਟੀ ਜਿਹੜਾ ਹੁੰਦਾ ਜੀ ਰਾਤ ਨੂੰ, ਉਹ ਤਕਰੀਬਨ ਨਾ ਜੀ ਵੀ ਥੋੜ੍ਹਾ ਹੀ ਦੇਰ ਰੁਕ ਕੇ ਜਾ ਵੜਦੇ, ਕਿਉਂਕਿ ਇਹ ਕਹਿੰਦੇ 32 ਪਿੰਡ ਲੱਗਦੇ।
ਨਹੀਂ, ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਇੱਕ ਤਾਂ ਸਾਡਾ ਡਿਊਟੀ ਅਫਸਰ ਹੁੰਦਾ ਜੀ ਥਾਣੇ ਵਾਲਾ, ਉਹ ਤੁਸੀਂ ਉਹਦੀ ਗੱਲ ਕਰਦੇ ਹੋਵੋਗੇ। ਇੱਕ ਕੋਈ ਨਹੀਂ, ਤੁਹਾਨੂੰ ਥੋੜ੍ਹੇ ਟਾਈਮ 'ਚ ਇਹਦਾ ਰਿਜ਼ਲਟ ਚੰਗਾ ਆ ਜਾਏਗਾ।
ਚੌਂਕ ਦੇ ਵਿੱਚ ਅਸੀਂ ਚੌਂਕੀਦਾਰ ਰੱਖੇ ਹੋਏ ਆ ਜੀ। ਚੌਂਕੀਦਾਰ ਅਸੀਂ ਇਸ ਸ਼ਰਤ ਤੇ ਰੱਖੇ ਸੀ ਵੀ ਚੌਂਕੀਦਾਰ ਅਸੀਂ ਰੱਖ ਕੇ ਦਿੰਨੇ ਆ, ਡਿਊਟੀ ਪੰਜਾਬ ਪੁਲਿਸ ਨੇ ਲੈਣੀ ਹੈ ਜੀ। ਹੁਣ ਅਸੀਂ ਰਾਤੀ ਸਿਕਿਉਰਿਟੀ ਗਾਰਡ ਵੀ ਲਾਤੇ ਜੀ, ਪਰ ਉਹਨਾਂ ਨੂੰ ਚੈੱਕ ਕਰਨ ਵਾਸਤੇ ਦੁਕਾਨਦਾਰਾਂ ਕੋਲੇ ਵੀ ਇੰਨਾ ਟਾਈਮ ਨਹੀਂ ਹੁੰਦਾ। ਜੇ ਪੁਲਿਸ ਮੁਲਾਜ਼ਮ ਹੋਵੇ, ਹੁਣ ਪੰਜਾਂ ਸੜਕਾਂ ਤੇ ਕੈਮਰੇ ਲਵਾ ਦੇ ਜੀ, ਗ੍ਰਾਮ ਪੰਚਾਇਤ ਵੱਲੋਂ ਲਾਏ ਆ ਜੀ, ਕੁਝ ਅਸੀਂ ਵਪਾਰ ਮੰਡਲ ਵੱਲੋਂ ਲਾਏ ਆ ਜੀ। ਵੀ ਜਿਹੜੇ ਕੈਮਰਿਆਂ ਦੀ ਸਾਨੂੰ ਵਾਰੀ-ਵਾਰੀ ਸਮੱਸਿਆ ਆਉਂਦੀ ਸੀ ਵੀ ਕੈਮਰੇ ਨਹੀਂ ਲੱਗੇ, ਕੈਮਰੇ ਪੰਜਾਂ ਰੋਡਾਂ ਤੇ ਲਾ ਦੇ ਆ ਜੀ। ਜੰਡ ਸਾਹਿਬ ਰੋਡ ਸਾਰੀ ਕੰਪਲੀਟ ਕਰਤੀ ਜੀ। ਸਾਨੂੰ ਮੇਨ ਕਮੀ ਆ ਜੀ ਪੁਲਿਸ ਮੁਲਾਜ਼ਮਾਂ ਦੀ। ਜਦੋਂ ਅਸੀਂ ਥਾਣੇ ਜਾਂਦੇ ਜੀ, ਥਾਣੇ ਵੀ ਦੋ ਚਾਰ ਹੁੰਦੇ ਆ ਜੀ ਪੁਲਿਸ ਮੁਲਾਜ਼ਮ। ਐਸਐਚਓ ਸਾਹਿਬ ਬੈਠੇ ਆ, ਤੁਸੀਂ ਇਹਨਾਂ ਨੂੰ ਪੁੱਛ ਲਓ ਜੀ। ਪੁਲਿਸ ਮੁਲਾਜ਼ਮਾਂ ਦੀ ਕਮੀ ਬਹੁਤ ਜ਼ਿਆਦਾ ਹੈ ਸਰ।
ਬਿਲਕੁਲ ਤੁਹਾਡੀ ਗੱਲ ਠੀਕ ਹੈ। ਸਾਡੇ ਹਰ ਥਾਣੇ ਦੇ ਵਿੱਚ ਕਮੀ ਤਾਂ ਦੇਖੋ ਟੋਟਲੀ ਪੁਲਿਸ ਦੇ ਵਿੱਚ ਹੈਗੀ, ਹਰ ਥਾਣੇ ਦੀ ਕਮੀ ਹੈਗੀ, ਪਰ ਇੱਥੋਂ ਦੀ ਕੋਈ ਏਡੀ ਵੱਡੀ ਕਮੀ ਨਹੀਂ ਹੈਗੀ ਵੀ ਅਸੀਂ ਇਹਨੂੰ ਕੰਟਰੋਲ ਨਾ ਕਰ ਪਾਈਏ। ਵੀ ਇਹ ਨਹੀਂ ਕਹਿ ਸਕਦੇ, ਚਲੋ ਉਹ ਤਾਂ ਹਰ ਥਾਂ ਤੇ ਹੀ ਪੁਲਿਸ ਦੀ ਇਸ ਟਾਈਮ ਜਿੰਨੀ ਸ਼ਾਰਟੇਜ ਹੈਗੀ ਏ, ਉਹ ਤਾਂ ਚੱਲਦੀ ਆ ਰਹੀ ਏ, ਪਰ ਅਸੀਂ ਜਿੰਨੇ ਹੈਗੇ ਨੇ, ਪਰ ਅਸੀਂ ਇਹਨਾਂ ਤੋਂ ਕੰਮ ਲੈਣਾ, ਇਹ ਕੰਮ ਕਰਨਗੇ। ਵੀ ਜਿੰਨੇ ਵੀ ਹੈਗੇ ਨੇ, ਇਹਨਾਂ ਦੀ ਡਿਊਟੀ ਹੈ ਪੁਲਿਸ ਦੀ, ਸਾਡੇ ਦੀ ਜਿੰਨੀ ਵੀ ਸਾਦਿਕ ਪੁਲਿਸ ਦੀ ਹੈਗੀ ਹੈ, ਭਾਵੇਂ ਸਵੇਰੇ, ਦੇਖੋ ਸਵੇਰੇ ਦਾ ਕੋਈ ਕ੍ਰਾਈਮ ਹੁੰਦਾ ਨਹੀਂ, ਕ੍ਰਾਈਮ ਹੋਣਾ ਰਾਤ ਦੇ 9, 10, 11 ਵਜੇ ਤੋਂ ਬਾਅਦ ਹੀ। ਤਾਂ ਉਹ ਇਹਨਾਂ ਦੀ ਡਿਊਟੀ ਹੈ, ਅਸੀਂ ਇਹਨਾਂ ਡਿਊਟੀ ਲਵਾਂਗੇ, ਜਿੰਨੇ ਵੀ ਹੈਗੇ ਨੇ ਡਿਊਟੀ ਕਰਨਗੇ। ਤੇ ਉਹ ਜਿਹੜੀ ਕਮੀ ਹੈ ਉਹ ਵੀ ਅਸੀਂ ਦੂਰ ਕਰਾਂਗੇ, ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਦਿੰਦੇ ਹਾਂ ਵੀ ਕੋਈ ਜੇ ਤੁਹਾਨੂੰ ਵੀ ਮਹਿਸੂਸ ਹੁੰਦਾ ਪਿਆ ਹੈ ਵੀ ਇੱਥੇ ਕਮੀ ਹੈ ਪੁਲਿਸ ਦੀ, ਤਾਂ ਉਹ ਵੀ ਅਸੀਂ ਜਿਹੜੇ ਕੋਈ ਦੋ, ਚਾਰ, ਪੰਜ ਬੰਦੇ ਅਸੀਂ ਇੱਥੋਂ ਸਾਦਿਕ ਏਰੀਆ 'ਚ ਵਧਾ ਦਿੰਦੇ ਹਾਂ। ਮੇਨ ਤਾਂ ਗੱਲ ਰਾਤ ਦੇ ਕ੍ਰਾਈਮ ਦੀ ਹੈ, ਜਿਹੜੀ ਖੋਹ, ਲੁੱਟਾਂ ਜਾਂ ਚੋਰੀਆਂ ਹੈ, ਉਹਦੇ ਸਬੰਧ 'ਚ ਅਸੀਂ ਜਿਹੜਾ ਇੱਕ ਇਹਨਾਂ ਦਾ ਜਿਹੜਾ ਡਿਊਟੀ ਅਫਸਰ ਜਾਂ ਰਾਤ ਜਿਹੜੀ ਸਾਡੀ ਪੀਸੀਆਰ ਹੈ, ਉਹ ਰਾਤ ਨੂੰ ਸਵੇਰ ਦੇ 6 ਵਜੇ ਤੱਕ, 9 ਤੋਂ ਲੈ ਕੇ ਤੁਹਾਨੂੰ 6 ਵਜੇ ਤੱਕ ਇਹ ਬਾਹਰ ਦਿਸਣ ਕਰਨਗੇ ਇਹਨਾਂ ਰੋਡਾਂ ਤੇ। 9 ਤੋਂ ਲੈ ਕੇ ਸਵੇਰੇ 6 ਵਜੇ ਤੱਕ ਇਹ ਦੋ ਸਾਡੀਆਂ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਨੇ, ਇਹ ਸਾਦਿਕ ਏਰੀਆ ਕਸਬੇ 'ਚ ਹੀ ਰਹਿਣ ਕਰਨਗੀਆਂ। ਬਾਕੀ ਜੇ ਚੌਂਕੀਦਾਰ ਨੇ ਪੁਲਿਸ, ਜਿਵੇਂ ਤੁਸੀਂ ਦੱਸਿਆ ਵੀ ਚੌਂਕੀਦਾਰ ਹੈਗੇ ਨੇ, ਠੀਕ ਹੈ, ਉਹ ਤਾਂ ਚੌਂਕੀਦਾਰ ਤੋਂ ਬਿਨਾਂ ਤਾਂ ਏਰੀਆ ਸੇਫ ਹੁੰਦਾ ਹੀ ਨਹੀਂਗਾ। ਤੇ ਉਹਨਾਂ ਨਾਲ ਇਹ ਤਾਲਮੇਲ ਬਣਾ ਕੇ ਰੱਖਣਗੇ ਵੀ ਜਿੱਥੇ ਉਹ ਉਹਨਾਂ ਤੋਂ ਵੀ ਸਹੀ ਤਰੀਕੇ ਨਾਲ ਡਿਊਟੀ ਲੈ ਲੈਣ ਚੌਂਕੀਦਾਰ ਤੋਂ, ਕਿਉਂਕਿ ਅਸੀਂ ਫਰੀਦਕੋਟ 'ਚ ਮੈਂ ਪਿਛਲੇ ਟਾਈਮ 'ਚ ਅਸੀਂ ਜਿਹੜਾ ਵਰਕਆਊਟ ਕੀਤਾ, ਚੌਂਕੀਦਾਰਾਂ ਤੇ ਕੀਤਾ ਹੈ ਜੀ। ਜਿਹੜੇ ਏਰੀਏ ਦੇ ਵਿੱਚ ਚੌਂਕੀਦਾਰ ਹੈ ਨੇ, ਅਲਰਟ ਨੇ, ਉੱਥੇ ਚੋਰੀਆਂ ਨਹੀਂ ਹੋਈਆਂ। ਫਰੀਦਕੋਟ ਦੇ ਵਿੱਚ ਪਿੱਛੇ ਚੋਰੀਆਂ ਸ਼ੁਰੂ ਹੋਈਆਂ ਸੀ, ਉਸ ਤੋਂ ਬਾਅਦ ਚੌਂਕੀਦਾਰ, ਚਲੋ ਸਾਡੀ ਪੀਸੀਆਰ ਪਾਰਟੀਆਂ ਤੇ ਚੱਲਦੀਆਂ ਨੇ, ਵੀ ਜਿੱਥੇ ਚੌਂਕੀਦਾਰ ਹੋਏ ਨੇ, ਏਰੀਏ 'ਚ ਰਹੇ ਨੇ, ਉੱਥੋਂ ਚੋਰ ਨੇ ਪਾਸੇ ਜਾ ਕੇ ਚੋਰੀ ਕੀਤੀ, ਪਰ ਉਸ ਏਰੀਏ 'ਚ ਚੋਰੀ ਨਹੀਂ ਹੋਈ ਚੌਂਕੀਦਾਰ ਵਾਲੇ।
ਬੇਖੌਫ ਹੋ ਕੇ ਚੋਰੀਆਂ ਕਰਦੇ ਆ, ਉਹਨਾਂ ਨੂੰ ਕਦੇ ਪਤਾ ਕਿਸੇ ਨੇ ਨਹੀਂ ਫੜਨਾ ਉਹਨਾਂ ਨੂੰ। ਚੋਰ ਬੇਖੌਫ ਹੋ ਕੇ ਚੋਰੀਆਂ ਕਰਦੇ ਆ, ਕੋਈ ਨਹੀਂ ਫੜਦਾ ਉਹਨਾਂ ਨੂੰ।
ਫੜ ਵੀ ਲੈਂਦੇ, ਸੁਣਵਾਈ ਕਿੱਥੇ ਆ? ਸੁਣਵਾਈ ਵੀ ਕਿਸੇ ਦੀ ਹੈ ਨਹੀਂ ਵੀਰੇ, ਸੁਣਵਾਈ ਹੈ ਨੀ, ਮੈਂ ਤਾਂ ਹੀ ਆਈ ਸੀ।
ਬੇਖੌਫ ਆ ਚੋਰ ਜਮਾਂ ਜੀ।
ਭੈਣ ਜੀ, ਇੱਕ ਮਿੰਟ
ਇੱਕ ਮਿੰਟ ਮੇਰੀ ਗੱਲ ਸੁਣੋ। ਮੇਰੀ ਛੋਟੀ ਜਿਹੀ ਚੋਰੀ ਹੋਈ ਆ, ਛੋਟੀ ਜਿਹੀ ਚੋਰੀ ਹੋਈ, 10 ਗੇੜੇ ਅਸੀਂ ਪੁਲਿਸ ਨੂੰ ਮਾਰਿਆ। ਬਲਜੀਤ ਸਿੰਘ ਆ, ਉਹਨੇ ਪਿੰਡ ਦੇ ਫੋਨ ਗਏ ਚਲਿਆ, ਸਾਡੇ ਗਵਾਂਢ ਸਾਨੂੰ ਪਤਾ ਦੋ ਜਣ ਦੀ ਛੱਤ ਸੀ, ਸਾਡੇ ਘਰ ਤੱਕ ਪਹੁੰਚਿਆ ਨਹੀਂ।
ਨਹੀਂ ਭੈਣ, ਮੇਰੀ ਭੈਣ, ਤੇਰੇ ਉਹ ਤੁਹਾਡਾ ਜਿਹੜਾ ਸ਼ੱਕ ਹੈ ਉਹ ਦੂਰ ਕੀਤਾ ਜਾਏਗਾ, ਮੈਂ ਦੂਰ ਕਰ ਲਾਂਗਾ।
ਦੱਸੋ ਤੁਸੀਂ।
ਇਹਨਾਂ ਦੀ ਮੈਂ ਹੁਣੇ ਡਿਊਟੀ ਲਾਉਣੀ ਜਿਹੜੇ ਜਿਨ੍ਹਾਂ ਤੋਂ ਮੈਂ ਚਲੋ ਕੋਈ ਨਹੀਂ।
ਐਸਐਸਪੀ ਦੇ ਅਸੀਂ ਫੋਨ ਲਵਾਏ, ਡੀਐਸਪੀ ਦੇ ਅਸੀਂ ਫੋਨ ਲਵਾਏ, ਉਹ ਐਡਾ ਕਿਹੜਾ ਤਕੜਾ ਬੰਦਾ ਸੀ ਜਿਹਨੇ ਪੁਲਿਸ ਨੂੰ ਸਾਡੇ ਘਰ ਤੱਕ ਨਹੀਂ ਪਹੁੰਚਣ ਦਿੱਤਾ?
ਨਹੀਂ, ਕੋਈ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਐਨਾ ਕਿਹੜਾ ਸੀਗਾ?
ਦੇਖੋ, ਚੋਰੀ ਦੇ ਸਬੰਧ 'ਚ ਜੇ ਆਪਾਂ ਨੂੰ ਕਿਸੇ ਦੇ ਸ਼ੱਕ ਹੈ, ਉਹ ਸਾਡੀ ਡਿਊਟੀ ਹੈ ਉਸ ਬੰਦੇ ਨੂੰ ਲਿਆਉਣਾ, ਉਹਦੀ ਪੁੱਛਗਿੱਛ ਕਰਨੀ।
ਗਰੀਬ ਬੰਦਾ ਮਸਾਂ ਕਮਾਉਂਦਾ, ਤੜਕੇ ਜਾ ਕੇ ਸ਼ਾਮ ਨੂੰ ਘਰੇ ਵੜਦਾ, ਕੋਈ ਸੁਣਵਾਈ ਹੈ ਨਹੀਂ।
ਨਹੀਂ ਹੋਈ।
ਇੱਕ ਮਿੰਟ, ਤੁਸੀਂ ਬਾਅਦ ਚ ਮੈਂ
ਦੇਖੋ, ਮੇਨ ਮੈਨੂੰ ਇਸ ਤਰ੍ਹਾਂ ਲੱਗਦਾ ਵੀ ਤੁਹਾਨੂੰ ਸਾਡੀ ਸਾਦਿਕ ਪੁਲਿਸ ਤੇ ਥੋੜਾ ਜਿਹਾ ਗੁੱਸਾ ਹੈ ਵੀ ਇਹ ਜਿੰਨੀ ਐਕਟਿਵ ਚਾਹੀਦੀ ਓਨੀ ਐਕਟਿਵ ਨਹੀਂ ਗੀ।
ਬਸ ਮੇਰੀ ਇੰਨੀ ਗੱਲ ਸੀ।
ਬਿਲਕੁਲ ਤੁਹਾਨੂੰ ਅੱਜ ਤੋਂ ਬਾਅਦ ਇਹ ਜਿਹੜੀ ਤੁਹਾਨੂੰ ਜਿਹੜੀ ਇਹ ਗੱਲ ਸਾਹਮਣੇ ਆਈ ਹੈ, ਇਹ ਨਹੀਂ ਹੋਏਗੀ। ਮੇਨ ਸਾਡਾ ਕੰਮ ਹੈ, ਦੇਖੋ ਪੁਲਿਸ ਦਾ ਕੰਮ ਹੀ ਇਹ ਕ੍ਰਾਈਮ ਨੂੰ ਕੰਟਰੋਲ ਕਰਨਾ। ਉਹ ਅਫਸਰ ਕਾਮਯਾਬ ਹੈ ਜਿੱਥੇ ਕ੍ਰਾਈਮ ਨੂੰ ਕੰਟਰੋਲ ਕੀਤਾ ਜਾਂਦਾ ਹੈ। ਜਦੋਂ ਸਾਡੇ ਏਰੀਏ ਦੇ ਵਿੱਚ ਜਾਂ ਅੱਜ ਤੁਹਾਡਾ ਅੱਜ ਇਕੱਠ ਦੱਸਦਾ ਪਿਆ, ਇਹਦਾ ਮਤਲਬ ਇਹ ਆ ਵੀ ਇੱਥੇ ਕ੍ਰਾਈਮ ਹੋਣ ਕਰਕੇ ਆਪਾਂ ਅੱਜ ਸਾਰੇ ਇਕੱਠੇ ਹੋਏ ਆ। ਤੇ ਇਸ ਤੋਂ ਬਾਅਦ ਮੈਂ ਵਿਸ਼ਵਾਸ ਦਿਵਾਉਣਾ ਵੀ ਇਸ ਤੋਂ ਬਾਅਦ ਤੁਹਾਨੂੰ ਇਹੋ ਜਿਹਾ ਲਾਂਭਾ ਨਹੀਂ ਆਏਗਾ, ਕਿਉਂਕਿ ਦੇਖੋ ਕ੍ਰਾਈਮ ਜਿਹੜੇ ਜਿੰਨੇ ਵੀ ਨਸ਼ੇੜੀ ਨੇ ਜਾਂ ਚੋਰ ਨੇ, ਇਹ ਭਾਵੇਂ 10 ਵਾਰੀ ਹੀ ਜੇਲ੍ਹ 'ਚ ਭੇਜ ਦਿੰਦੇ ਹਾਂ, ਜਦੋਂ 11ਵੀਂ ਵਾਰੀ ਬਾਹਰ ਆਉਂਦੇ ਨੇ, ਇਹਨਾਂ ਦਾ ਕੰਮ ਹੀ ਉਹ ਹੈ, ਇਹ ਆਪਦੀ ਲਾਈਨ ਨਹੀਂ ਛੱਡਦੇ। ਕਿਉਂਕਿ ਇੱਕ ਇੱਕ ਸਾਡੇ ਜਦੋਂ ਤੁਸੀਂ ਅਸੀਂ ਰਿਕਾਰਡ ਚੈੱਕ ਕਰਦੇ ਹਾਂ, ਸਾਡੇ ਰਿਕਾਰਡ ਦੇ ਵਿੱਚ 12-12 ਵਾਰੀ ਉਹ ਜੇਲ੍ਹ 'ਚ ਜਾ ਚੁੱਕੇ ਨੇ। ਆਦਾ 6 ਮਹੀਨੇ 4 ਮਹੀਨੇ ਲਾ ਕੇ ਉਹਨਾਂ ਨੇ ਦੁਬਾਰਾ ਆ ਕੇ ਕ੍ਰਾਈਮ ਜਿਹੜੀ ਉਹਨਾਂ ਦੀ ਲਾਈਨ ਹੈ ਚੋਰੀ ਵਾਲੀ, ਉਹਨਾਂ ਨੇ ਉਹੀ ਕੰਮ ਕਰਨਾ ਹੈ। ਜਿਵੇਂ ਆਮ ਆਪਾਂ ਕਹਿ ਦਿੰਦੇ ਜੀ ਪੁਲਿਸ ਨੂੰ ਪਤਾ ਹੈ, ਉਹ ਪੁਲਿਸ ਨੂੰ ਤਾਂ ਹੀ ਪਤਾ ਹੁੰਦਾ ਵੀ ਇਹ ਸਾਨੂੰ ਪਤਾ ਵੀ ਇਹ ਜੇਲ੍ਹ ਚੋਂ ਬਾਹਰ ਆ ਗਿਆ ਤੇ ਇਹ ਆਪਦੇ ਕੰਮ ਤੇ ਲੱਗ ਗਿਆ ਵੀ, ਕਿਉਂਕਿ ਜਦੋਂ ਜੇਲ੍ਹ ਚੋਂ ਬਾਹਰ ਆ ਜਾਂਦੇ ਨੇ ਤੇ ਅਸੀਂ ਵੀ ਉਹਨਾਂ ਦੀ ਨਿਗਰਾਨੀ ਰੱਖਦੇ ਹਾਂ ਵੀ ਹੁਣ ਅੱਜ ਕੱਲ੍ਹ ਇਹ ਕਿੱਥੇ ਚੱਲ ਰਿਹਾ ਤੇ ਸਾਨੂੰ ਪਤਾ ਵੀ ਇਹਨੇ ਜਿਹੜਾ ਚੋਰ ਹੈ ਉਹਨੇ ਕੰਮ ਹੀ ਚੋਰੀ ਦਾ ਕਰਨਾ ਹੈ। ਕਿਉਂਕਿ ਉਹ ਜੇ ਅਸੀਂ ਹੁਣ ਇਸ ਆਪਣੇ ਏਰੀਆ ਆਇਡੈਂਟੀਫਾਈ ਕਰ ਲੈਂਦੇ ਹਾਂ ਵੀ ਆਪਣੇ ਜਿਹੜੇ ਚੋਰ ਸਾਡੇ ਹੁਣ ਤੱਕ ਚੋਰੀਆਂ ਵਾਲੇ ਕਿੰਨੇ ਬੰਦੇ ਬਾਹਰ ਨੇ, ਤੇ ਅਸੀਂ ਇੱਕ ਵਾਰੀ ਉਹਨਾਂ ਲਿਆ ਕੇ ਜਿਹੜੀ ਆਪਦੇ ਤਰੀਕੇ ਨਾਲ ਪੁੱਛਗਿੱਛ ਕਰ ਲੈਂਦੇ ਹਾਂ। ਤੇ ਬਾਕੀ ਜਿਹੜੀਆਂ ਚੋਰੀਆਂ ਹੋਈਆਂ ਨੇ ਇਹਨਾਂ ਨੂੰ ਅਸੀਂ ਮੇਰੇ ਹਿਸਾਬ ਨਾਲ ਤਾਂ ਅਸੀਂ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਦੇ ਦਾਂਗੇ ਵੀ ਜਿਹੜੀਆਂ ਚੋਰੀਆਂ ਹੁਣ ਤੱਕ ਹੋਈਆਂ ਨੇ। ਤੇ ਇਸ ਤੋਂ ਬਾਅਦ ਮੈਂ ਵਿਸ਼ਵਾਸ ਦਿਵਾਉਣਾ, ਚਲੋ ਚੋਰੀ ਤਾਂ ਕ੍ਰਾਈਮ ਤਾਂ ਹੋਣਾ ਹੈ, ਕ੍ਰਾਈਮ ਤਾਂ ਨਿੱਕਾ ਮੋਟਾ ਦੇਖੋ ਆਪਾਂ 100% ਫ੍ਰੀ ਤਾਂ ਨਹੀਂ ਕਰ ਸਕਦੇ, ਤੇ ਪਰ ਇਹ ਵੀ 90% ਆਪਾਂ ਜ਼ਰੂਰ ਇਹਨੂੰ ਸੇਵ ਕਰ ਜਾਂਗੇ ਸਾਡੇ ਸਾਦਿਕ ਏਰੀਆ, ਇਹ ਸਾਡਾ ਵਿਸ਼ਵਾਸ ਹੈ।